ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਪੁੱਤਰ, ਅੱਜ ਆਪਾਂ ਅੱਠਵੀਂ ਕਲਾਸ ਦੇ ਜਿਹੜੇ ਪੇਪਰ ਵਿੱਚ ਆਉਣ ਵਾਲੀ ਮਹੱਤਵਪੂਰਨ ਕੁਐਸਚਨ ਨੇ ਆਪਾਂ, ਠੀਕ ਹੈ, ਉਹ ਤੁਹਾਨੂੰ ਆਪਾਂ ਮੇਨ ਮੇਨ ਕੁਐਸਚਨ ਦੱਸਾਂਗੇ ਅੱਜ। ਪੁੱਤਰ, ਪਹਿਲੇ ਪਾਠ ਦੇ ਵਿੱਚ ਹੈ, ਇਸ ਕਵਿਤਾ ਵਿੱਚ ਕਿਹੜੇ-ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ? ਇਹ ਆਉਂਦਾ ਹੁੰਦਾ ਕੁਐਸਚਨ, ਇਹਨੂੰ ਤੁਸੀਂ ਟਿਕ ਕਰ ਲਿਓ, ਇਹ ਕੁਐਸਚਨ ਆਉਂਦਾ। ਅੱਗੇ ਪੁੱਤਰ ਪਾਠ ਨੰਬਰ ਦੋ। ਅੱਗੇ ਪੁੱਤਰ ਪਾਠ ਨੰਬਰ ਦੋ, ਪ੍ਰਸ਼ਨ ਨੰਬਰ ਇੱਕ, ਲੇਖਕ ਅਤੇ ਉਸ ਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਅਤੇ ਕਿਉਂ? ਦੂਜਾ ਕੁਐਸਚਨ ਹੈ ਪੁੱਤਰ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਇਹ ਪੁੱਤਰ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ ਇਹ ਕੁਐਸਚਨ ਆਉਣ ਦੇ, ਅੱਸੀ ਪਰਸੈਂਟ ਚਾਂਸ ਆ। ਅੱਗੇ ਪੁੱਤਰ, ਭੈਣ ਭਰਾ ਸੜਕ ਪਾਰ ਕਰਨ ਵਿੱਚ ਸਫਲ ਕਿਵੇਂ ਹੋਏ? ਇਹ ਕੁਐਸਚਨ ਵੀ ਆ ਸਕਦਾ ਤੁਹਾਨੂੰ। ਅੱਗੇ ਪੁੱਤਰ ਪਾਠ ਨੰਬਰ ਤਿੰਨ, ਪਾਠ ਨੰਬਰ ਤਿੰਨ ਵਿੱਚ ਪਹਿਲਾ ਕੁਐਸਚਨ ਇਹ ਪੇਪਰ ਵਿੱਚ ਆ ਸਕਦਾ ਤੁਹਾਨੂੰ। ਅੱਗੇ ਪੁੱਤਰ, ਸ਼ਾਹਾਂ ਦੀ ਦਾ ਮੇਲਾ ਕਿੱਥੇ ਅਤੇ ਕਦੋਂ ਲੱਗਦਾ ਹੈ? ਇਸ ਮੇਲੇ ਦਾ ਇਹ ਨਾਂ ਕਿਵੇਂ ਪਿਆ? ਅੱਗੇ ਪੁੱਤਰ ਇਹ ਪ੍ਰਸ਼ਨ ਆ ਸਕਦਾ, ਕਿਰਸਾਨੀ ਜੀਵਨ ਅਤੇ ਆਮ ਲੋਕਾਂ ਦਾ ਇਸ ਮੇਲੇ ਨਾਲ ਸੰਬੰਧ ਕਿਵੇਂ ਜੁੜਿਆ? ਇਹ ਕੁਐਸਚਨ ਵੀ ਆ ਸਕਦਾ ਗਾ। ਅੱਗੇ ਪੁੱਤਰ, ਸਮੇਂ ਦੇ ਬੀਤਣ ਨਾਲ ਇਸ ਮੇਲੇ ਵਿੱਚ ਕਿਹੜਾ ਅੰਤਰ ਵੇਖਣ ਨੂੰ ਮਿਲਦਾ? ਇਹ ਕੁਐਸਚਨ ਵੀ ਆ ਸਕਦਾ ਗਾ। ਅੱਗੇ ਪੁੱਤਰ, ਛਿੰਝ ਸ਼ਾਹਾਂ ਦੀ ਮੇਲੇ ਦਾ ਦ੍ਰਿਸ਼ ਕਿਵੇਂ ਦਾ, ਇਹ ਵਰਣਨ ਕਰਨਾ, ਇਹ ਵੀ ਤੁਹਾਨੂੰ ਪੇਪਰ ਵਿੱਚ ਆ ਸਕਦਾ। ਛਿੰਝ ਸ਼ਾਹਾਂ ਦੀ ਮੇਲੇ ਦਾ ਦ੍ਰਿਸ਼ ਵਰਣਨ ਕਰੋ, ਇਹ ਵੀ ਪੇਪਰ ਵਿੱਚ ਆ ਸਕਦਾ। ਅੱਗੇ ਪੁੱਤਰ ਪ੍ਰਸ਼ਨ ਪਾਠ ਨੰਬਰ ਚਾਰ, ਪਹਿਲਾ ਕੁਐਸਚਨ ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਇਹ ਕੁਐਸਚਨ ਘੱਟੋ ਘੱਟ ਆਉਣ ਦੇ ਸੱਤਰ ਪਰਸੈਂਟ ਚਾਂਸ ਆ ਤੁਹਾਨੂੰ। ਅੱਗੇ ਪੁੱਤਰ ਕੁਐਸਚਨ ਆ ਸਕਦਾ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ, ਉਸ ਬਾਰੇ ਕੁਝ ਸਤਰਾਂ। ਇਹ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ ਤੁਹਾਨੂੰ ਇਹ ਕੁਐਸਚਨ ਆਉਣ ਦੇ। ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਦਾ ਕੰਮ ਕਿਸ ਨੇ ਕੀਤਾ ਅਤੇ ਇਹ ਕਾਰਜ ਕਦੋਂ ਸੰਪੂਰਨ ਹੋਇਆ? ਇਹ ਵੀ ਤੁਹਾਨੂੰ ਪੇਪਰ ਵਿੱਚ ਆ ਸਕਦਾ। ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਅਤੇ ਕਦੋਂ ਰਖਵਾਈ? ਇਹ ਵੀ ਤੁਹਾਨੂੰ ਪੇਪਰ ਵਿੱਚ ਆ ਸਕਦਾ ਗਾ। ਅੱਗੇ ਗੁਰੂ ਅਰਜਨ ਦੇਵ ਸ਼ਹੀਦੀ ਬਾਰੇ ਚਾਨਣਾ ਪਾਓ, ਇਹ ਕੁਐਸਚਨ ਆਉਣ ਦੇ ਘੱਟੋ ਘੱਟ ਤੁਹਾਨੂੰ ਸੱਠ ਪਰਸੈਂਟ ਚਾਂਸ ਨੇ। ਇਹ ਲੈਸਨ ਦੇ ਵਿੱਚੋਂ ਇੱਕ ਕੁਐਸਚਨ ਤੁਹਾਨੂੰ ਸੌ ਪਰਸੈਂਟ ਆਉਣਾ ਗਾ ਪੁੱਤਰ, ਇਹ ਇਹ ਲੈਸਨ 'ਚੋਂ ਤੁਹਾਨੂੰ ਕੁਐਸਚਨ ਇੱਕ ਆਉਣਾ ਗਾ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। ਅੱਗੇ ਪੁੱਤਰ ਪਾਠ ਨੰਬਰ ਪੰਜ, ਇਸ ਵਿੱਚ ਪੁੱਤਰ ਤੁਹਾਨੂੰ ਸਿਰਫ ਸਤਰਾਂ ਦਾ ਭਾਵ ਸਪਸ਼ਟ ਕਰਨਾ, ਇਹ ਤੁਸੀਂ ਵੈਸੇ ਰੀਡ ਕਰ ਲਿਓ।
ਅੱਗੇ ਪੁੱਤਰ ਪ੍ਰਸ਼ਨ ਪਾਠ ਨੰਬਰ ਛੇ। ਪਹਿਲਾ ਕੁਐਸਚਨ ਹੈ, ਬਲਜੀਤ ਤੇ ਏਕਮ ਨੂੰ ਕਿਹੜੀ ਕਿਹੜੀ ਖੇਡ ਦਾ ਸ਼ੌਂਕ ਸੀ? ਇਹ ਕੁਐਸਚਨ ਪੇਪਰ ਦੇ ਵਿੱਚ ਆਉਂਦਾ ਹੁੰਦਾ, ਠੀਕ ਹੈ। ਇਹ ਤੁਹਾਨੂੰ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਹੈ ਇਹ ਕੁਐਸਚਨ ਆਉਣ ਦੇ। ਅੱਗੇ ਪੁੱਤਰ ਪ੍ਰਸ਼ਨ ਨੰਬਰ ਸੱਸਾ, ਚੰਡੀਗੜ੍ਹ ਸ਼ਹਿਰ ਦਾ ਨਕਸ਼ਾ ਕਿਸ ਨੇ ਬਣਾਇਆ? ਇਹ ਵੀ ਪੁੱਤਰ ਪੰਜਾਹ ਪਰਸੈਂਟ ਚਾਂਸ ਆ, ਇਹ ਕੁਐਸਚਨ ਪੇਪਰ 'ਚ ਆ ਸਕਦਾ। ਅੱਗੇ ਬੱਚੇ ਦੀ ਮੰਮੀ ਨੇ ਬਲਜੀਤ ਦਾ ਧੰਨਵਾਦ ਕਿਵੇਂ ਕਰਨਾ ਚਾਹਿਆ? ਠੀਕ ਹੈ, ਇਹ ਸੱਠ ਪਰਸੈਂਟ ਚਾਂਸ ਆ, ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ। ਇਹਦੇ ਵਿੱਚੋਂ ਵੀ ਇੱਕ ਕੁਐਸਚਨ ਆਉਂਦਾ ਹੁੰਦਾ ਪੁੱਤਰ ਇਹ ਪਾਠ ਦੇ ਵਿੱਚ। ਅੱਗੇ ਪਾਠ ਨੰਬਰ ਸੱਤ। ਪਹਿਲਾ ਕੁਐਸਚਨ ਪੁੱਤਰ, ਰੂਪਨਗਰ ਸ਼ਹਿਰ ਦਾ ਪਹਿਲਾ ਨਾਂ ਕੀ ਸੀ? ਇਸ ਦਾ ਵਰਤਮਾਨ ਨਾਂ ਕਦੋਂ ਰੱਖਿਆ ਗਿਆ? ਇਹ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ ਪਹਿਲਾ ਕੁਐਸਚਨ। ਅੱਗੇ ਪੁੱਤਰ, ਰੂਪਨਗਰ ਹੈੱਡ ਵਰਕਸ ਦਾ ਦ੍ਰਿਸ਼ ਕਿਹੋ ਜਿਹਾ ਸੀ? ਇਹ ਵੀ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ। ਅੱਗੇ ਪੁੱਤਰ, ਮਹਾ ਅੰਗਰੇਜ਼ਾਂ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਹੋਈ ਸਿੰਘ ਨਾਲ ਹੋਈ ਸੰਧੀ ਦਾ ਵਰਣਨ ਕਰੋ। ਇਹ ਕੁਐਸਚਨ ਵੀ ਆ ਸਕਦਾ ਗਾ। ਰੂਪਨਗਰ ਦੀ ਮਹੱਤਤਾ ਦਰਸਾਉਂਦਾ ਪੈਰਾ ਲਿਖੋ। ਇਹ ਕੁਐਸਚਨ ਵੀ ਆ ਸਕਦਾ ਪੇਪਰ ਦੇ ਵਿੱਚ। ਅੱਗੇ ਪੁੱਤਰ ਪਾਠ ਨੰਬਰ ਅੱਠ, ਬਾਬਾ ਫਰੀਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਹ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ, ਘੱਟੋ ਘੱਟ ਸੱਤਰ ਪਰਸੈਂਟ ਚਾਂਸ ਹੈ ਇਹ ਕੁਐਸਚਨ ਆਉਣ ਦੇ। ਅੱਗੇ ਬਾਬਾ ਫਰੀਦ ਜੀ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਸੀ? ਇਹ ਵੀ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ ਗਾ, ਠੀਕ ਹੈ ਪੁੱਤਰ। ਅੱਗੇ ਬਾਬਾ ਫਰੀਦ ਜੀ ਦੀ ਮੁਲਾਕਾਤ ਅਤੇ ਕਰਾਮਾਤ ਕਿਹੜੀ ਗੱਲ ਨੂੰ ਵੱਡਾ ਕਹਿੰਦੇ ਸਨ? ਕਈ ਵਾਰ ਇਹ ਵੀ ਆ ਜਾਂਦਾ, ਘੱਟੋ ਘੱਟ ਚਾਲੀ ਕੁ ਪਰਸੈਂਟ ਚਾਂਸ ਹੈ ਇਹ ਕੁਐਸਚਨ ਆਉਣ ਦੇ। ਇਹ ਕੁਐਸਚਨ ਆ ਸਕਦਾ ਤੁਹਾਨੂੰ ਪੇਪਰ ਦੇ ਵਿੱਚ, ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲਿਓ ਪੁੱਤਰ। ਅੱਗੇ ਪਾਠ ਨੰਬਰ ਨੌ, ਪੰਜਾਬ ਕਵਿਤਾ ਵਿੱਚ ਕਵੀ ਦੀ ਭੂਗੋਲਿਕ ਹਾਲਤ ਨੂੰ ਕਿਵੇਂ ਬਿਆਨ ਕੀਤਾ? ਇਹ ਕੁਐਸਚਨ ਆ ਸਕਦਾ ਪੁੱਤਰ, ਠੀਕ ਹੈ। ਮੁਟਿਆਰਾਂ ਦੀ ਸਿਫਤ ਕਿਵੇਂ ਕਰਦੇ? ਇਹ ਕੁਐਸਚਨ ਵੀ ਆ ਸਕਦਾ। ਮੁਟਿਆਰਾਂ ਦੀ ਕਵੀ ਪੰਜਾਬ ਦੇ ਮੁਟਿਆਰਾਂ ਦੀ ਸਿਫਤ ਕਿਵੇਂ ਕਰਦੇ? ਇਹ ਕੁਐਸਚਨ ਵੀ ਆ ਸਕਦਾ। ਅੱਗੇ ਪਾਠ ਨੰਬਰ ਦਸ, ਪਹਿਲਾ ਕੁਐਸਚਨ, ਫਕੀਰ ਨੇ ਲੋਕਾਂ ਨੂੰ ਕੀ ਸਿੱਖਿਆ ਦਿੱਤੀ ਅਤੇ ਕਿਉਂ? ਇਹ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ ਪੁੱਤਰ ਇਹ ਕੁਐਸਚਨ ਆਉਣ ਦੇ, ਅੱਸੀ ਪਰਸੈਂਟ। ਅੱਗੇ ਪੁੱਤਰ, ਬਿਪਤਾ ਦੇ ਸਮੇਂ ਭੀਖੂ ਦੇ ਪਰਿਵਾਰ ਲਈ ਰੁੱਖ ਕਿਵੇਂ ਸਹਾਈ? ਇਹ ਕੁਐਸਚਨ ਵੀ ਪੇਪਰ ਦੇ ਵਿੱਚ ਆ ਸਕਦਾ। ਭੀਖੂ ਨੇ ਫਕੀਰ ਨੇ ਭੀਖੂ ਨੂੰ ਨਵੇਂ ਰੁੱਖ ਲਈ ਕਿਉਂ ਪ੍ਰੇਰਿਆ? ਇਹ ਕੁਐਸਚਨ ਵੀ ਆ ਸਕਦਾ, ਠੀਕ ਹੈ। ਇਹ ਕੁਐਸਚਨ ਵੀ ਆ ਸਕਦਾ, ਇਹ ਵੀ ਆ ਸਕਦਾ, ਇਹ ਕੁਐਸਚਨ ਜ਼ਿਆਦਾ ਆਉਣ ਦੇ ਚਾਂਸ ਨੇ। ਅੱਗੇ ਪਾਠ ਨੰਬਰ ਗਿਆਰਾਂ, ਲੋਕ ਨਾਚ ਕਿਸ ਨੂੰ ਆਖਦੇ ਹਨ? ਇਹ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ ਪੁੱਤਰੇ ਇਹ ਕੁਐਸਚਨ ਆਉਣ ਦੇ। ਪੰਜਾਬ ਦੇ ਲੋਕ ਨਾਚ ਸੱਠ ਪਰਸੈਂਟ ਚਾਂਸ ਇਹਦੇ ਆ। ਗਿੱਧਾ ਕਦੋਂ ਪਾਇਆ ਜਾਂਦਾ? ਪੰਜਾਹ ਪਰਸੈਂਟ ਚਾਂਸ ਇਹਦੇ ਆ, ਠੀਕ ਹੈ। ਇਹ ਲੈਸਨ ਥੋੜ੍ਹਾ ਜਿਹਾ ਤੁਸੀਂ ਧਿਆਨ ਨਾਲ ਕਰ ਲਿਓ, ਇਸ ਵਿੱਚ ਘੱਟੋ ਘੱਟ ਨੱਬੇ ਪਰਸੈਂਟ ਚਾਂਸ ਆ ਇੱਕ ਕੁਐਸਚਨ ਆਉਣ ਦੇ, ਨੱਬੇ ਪਰਸੈਂਟ ਚਾਂਸ ਆ ਪੁੱਤਰ, ਇਹ 'ਚੋਂ ਇੱਕ ਕੁਐਸਚਨ ਆਉਣਾ ਤੁਹਾਨੂੰ। ਅੱਗੇ ਪੁੱਤਰ ਪਾਠ ਨੰਬਰ ਬਾਰਾਂ। ਅੱਗੇ ਪੁੱਤਰ ਡਾਕਟਰ ਮਹਿੰਦਰ ਸਿੰਘ ਰੰਧਾਵਾ ਕਿੱਥੋਂ ਦੇ ਜੰਮਪਲ ਸਨ? ਉਹਨਾਂ ਨੇ ਕਿਹੜੀ ਕਿਹੜੀ ਵਿੱਦਿਅਕ ਯੋਗਤਾ ਪ੍ਰਾਪਤ? ਘੱਟੋ ਘੱਟ ਸੱਤਰ ਪਰਸੈਂਟ ਚਾਂਸ ਆ ਇਹ ਕੁਐਸਚਨ ਆਉਣ ਦੇ ਤੁਹਾਨੂੰ, ਠੀਕ ਹੈ।
ਅੱਗੇ ਪੁੱਤਰ, ਇੱਕ ਅਧਿਕਾਰੀ ਵਜੋਂ ਕਿਹੜੇ ਕਿਹੜੇ ਅਹੁਦਿਆਂ 'ਤੇ ਸੁਸ਼ੋਭਿਤ ਰਹੇ? ਇਹ ਕੁਐਸਚਨ ਵੀ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ, ਇੰਨਾ ਨਹੀਂ ਪਰ ਆ ਸਕਦਾ ਗਾ। ਪੰਜਾਬ ਵਿੱਚ ਖੇਤੀਬਾੜੀ ਨੂੰ ਉੱਨਤ ਕਰਨ ਲਈ ਇਹਦਾ ਯੋਗਦਾਨ, ਇਹ ਘੱਟੋ ਘੱਟ ਪੰਜਾਹ ਪਰਸੈਂਟ ਚਾਂਸ ਹੈ ਕੁਐਸਚਨ ਹੋਣ ਦੇ। ਠੀਕ ਹੈ ਪੁੱਤਰ। ਪੰਜਾਬ ਨੂੰ ਸੋਹਣਾ ਬਣਾਉਣ ਲਈ ਉਹਨਾਂ ਨੇ ਕੀ ਯਤਨ ਕੀਤੇ, ਇਹ ਕੁਐਸਚਨ ਵੀ ਆ ਸਕਦਾ ਗਾ। ਰੰਧਾਵਾ ਨੇ ਲੁਧਿਆਣੇ ਵਿਖੇ ਪੇਂਡੂ ਅਜਾਇਬ ਘਰ ਕਿਸ ਮਨੋਰਥ ਨਾਲ ਸਥਾਪਿਤ ਕੀਤੇ? ਇਹ ਕੁਐਸਚਨ ਵੀ ਤੁਹਾਨੂੰ ਆ ਸਕਦਾ ਗਾ। ਇਹ ਇੰਨਾ ਚਾਂਸ ਨਹੀਂ ਹੈਗੇ ਪਰ ਆ ਸਕਦਾ ਗਾ। ਠੀਕ ਹੈ ਪੁੱਤਰ। ਮੇਨ ਮੇਨ ਕੁਐਸਚਨਾਂ 'ਤੇ ਤੁਹਾਨੂੰ ਆਪਾਂ ਟਿਕ ਲਗਾ ਰਹੇ ਹਾਂ। ਪਾਠ ਨੰਬਰ ਤੇਰਾਂ ਪੁੱਤਰ, ਧਰਤੀ ਉੱਤੇ ਕਿਹੜੀਆਂ ਕਿਹੜੀਆਂ ਰੁੱਤਾਂ ਆਉਂਦੀਆਂ ਨੇ? ਇਹ ਕੁਐਸਚਨ ਤੁਹਾਨੂੰ ਆ ਸਕਦਾ। ਧਰਤੀ ਪਹਿਲਾਂ ਕਿਹੋ ਜਿਹੀ ਸੀ? ਇਹ ਪੰਜਾਹ ਪਰਸੈਂਟ ਚਾਂਸ ਆ ਤੁਹਾਨੂੰ ਇਹ ਕੁਐਸਚਨ ਆਉਣ ਦੇ। ਧਰਤੀ ਸੂਰਜ ਦੁਆਲੇ, ਇਹ ਪੰਜਾਹ ਪਰਸੈਂਟ ਚਾਂਸ ਆ ਤੁਹਾਨੂੰ ਪੇਪਰ ਵਿੱਚ ਆਉਣ ਦੇ। ਧਰਤੀ ਸੂਰਜ ਦੁਆਲੇ ਘੁੰਮਣ ਕਾਰਨ ਧਰਤੀ ਉੱਤੇ ਕੀ ਪ੍ਰਭਾਵ ਪਿਆ? ਇਹ ਵੀ ਕੁਐਸਚਨ ਆ ਸਕਦਾ ਗਾ। ਠੀਕ ਹੈ ਪੁੱਤਰ। ਅੱਗੇ ਪਾਠ ਨੰਬਰ ਚੌਦਾਂ, ਪਹਿਲਾ ਕੁਐਸਚਨ, ਸ਼ੁਰੂ ਵਿੱਚ ਪੰਜਾਬ ਕੌਰ ਨੂੰ ਕਿਸ ਪ੍ਰਕਾਰ ਦਾ ਕੋਈ ਭੈ ਕਿਉਂ ਨਹੀਂ ਸੀ? ਇਹ ਘੱਟੋ ਘੱਟ ਪੰਜਾਹ ਪਰਸੈਂਟ ਆ ਪੁੱਤਰ, ਤੁਹਾਨੂੰ ਇਹ ਕੁਐਸਚਨ ਆ ਸਕਦਾ ਗਾ। ਪੰਜਾਬ ਕੌਰ ਆਪਣੇ ਕਿਹੜੇ ਪੁੱਤਰਾਂ ਤੋਂ ਬਲਿਹਾਰ ਜਾਂਦੀ ਹੈ? ਇਹ ਵੀ ਪੰਜਾਹ ਪਰਸੈਂਟ ਚਾਂਸ ਆ। ਪੰਜਾਬ ਕੌਰ ਨੇ ਘਰ ਛੱਡਣ ਦਾ ਫੈਸਲਾ ਕਿਉਂ ਕਰ ਲਿਆ ਸੀ? ਇਹ ਕੁਐਸਚਨ ਘੱਟੋ ਘੱਟ ਸੱਠ ਪਰਸੈਂਟ ਚਾਂਸ ਆ ਤੁਹਾਨੂੰ ਪੇਪਰ 'ਚ। ਤੋਪਚੀਆਂ ਦੇ ਸਰਦਾਰ ਨੇ ਪੰਜਾਬ ਕੌਰ ਨੂੰ ਕੀ ਕਿਹਾ? ਇਹ ਵੀ ਆ ਸਕਦਾ ਪੁੱਤਰ, ਇਹਦੇ ਚਾਲੀ ਕੁ ਪਰਸੈਂਟ ਚਾਂਸ ਆ, ਇਹ ਜ਼ਰੂਰ ਆ ਸਕਦਾ ਤੁਹਾਨੂੰ। ਛੱਡਣ ਦਾ ਫੈਸਲਾ ਕਿਉਂ ਕਰਿਆ, ਇੱਕ ਆ ਪਹਿਲਾ ਕੁਐਸਚਨ, ਇਹਨੂੰ ਧਿਆਨ ਨਾਲ ਪੜ੍ਹ ਲਿਓ। ਅੱਗੇ ਪੁੱਤਰ ਪਾਠ ਨੰਬਰ ਪੰਦਰਾਂ, ਸਾਡਾ ਰਾਸ਼ਟਰੀ ਗਾਣ ਕਿਹੜਾ, ਇਸ ਦਾ ਲੇਖਕ ਕੌਣ? ਇਹ ਪੁੱਤਰ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ, ਇਹ ਸਿੰਪਲ ਜਿਹਾ ਕੁਐਸਚਨ ਹੀ ਆ ਜਾਂਦਾ ਕਈ ਵਾਰ। ਅੱਗੇ ਰਵਿੰਦਰਨਾਥ ਟੈਗੋਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਹ ਕੁਐਸਚਨ ਵੀ ਤੁਹਾਨੂੰ ਆ ਸਕਦਾ ਹੈਗਾ। ਅੱਗੇ ਪੁੱਤਰ ਸ਼ਾਂ ਆ ਇਹਦੀ ਰਚਨਾ ਆ ਜਾਂਦੀ ਹੈ, ਠੀਕ ਹੈ, ਵੀ ਟੈਗੋਰ ਦੀ ਸਭ ਤੋਂ ਪ੍ਰਸਿੱਧ ਰਚਨਾ, ਚਾਲੀ ਕੁ ਪਰਸੈਂਟ ਚਾਂਸ ਇਹ ਕੁਐਸਚਨ ਆਉਣ ਦੇ। ਸ਼ਾਂਤੀ ਨਿਕੇਤਨ ਤੁਹਾਨੂੰ ਆਉਣ ਦੇ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ। ਸ਼ਾਂਤੀ ਨਿਕੇਤਨ, ਜਲ੍ਹਿਆਂਵਾਲੇ ਬਾਗ ਦੀ ਘਟਨਾ ਟੈਗੋਰ ਦੇ ਮਨ 'ਤੇ ਕੀ ਅਸਰ ਪਿਆ? ਪੁੱਤਰ ਇਹਨੂੰ ਵੀ ਤੁਸੀਂ ਰੀਡ ਕਰ ਲਿਓ। ਸ਼ਾਂਤੀ ਨਿਕੇਤਨ ਨੂੰ ਜ਼ਰੂਰ ਕਰ ਲਿਓ, ਜ਼ਰੂਰ ਹੀ ਯਾਦ ਕਰਨਾ, ਇਹ ਆ ਸਕਦਾ ਪੇਪਰ ਦੇ ਵਿੱਚ ਸ਼ਾਂਤੀ ਨਿਕੇਤਨ। ਠੀਕ ਹੈ ਪੁੱਤਰ। ਅੱਗੇ ਪੁੱਤਰ ਪਾਠ ਨੰਬਰ ਸੋਲਾਂ, ਸੋਲਾਂ 'ਚ ਪੁੱਤਰ ਭਾਵ ਸਪਸ਼ਟ ਕਰਨੇ ਆ, ਇਹਨਾਂ ਨੂੰ ਤੁਸੀਂ ਪੜ੍ਹ ਲਿਓ। ਅੱਗੇ ਪੁੱਤਰ ਪਾਠ ਨੰਬਰ ਸਤਾਰਾਂ, ਲੋਹੜੀ ਦਾ ਤਿਉਹਾਰ ਕਦੋਂ ਅਤੇ ਕਿਉਂ ਮਨਾਇਆ ਜਾਂਦਾ? ਠੀਕ ਹੈ, ਇਹ ਪੁੱਤਰ ਆ ਸਕਦਾ ਤੁਹਾਨੂੰ, ਪੰਜਾਹ ਕੁ ਪਰਸੈਂਟ ਚਾਂਸ ਹੈਗੇ ਨੇ। ਅਤੇ ਲੋਹੜੀ ਦੇ ਤਿਉਹਾਰ ਸੰਬੰਧ ਕਿਸਾਨੀ ਜੀਵਨ ਨਾਲ ਚਾਲੀ ਪਰਸੈਂਟ ਚਾਂਸ ਇਹਦੇ ਵੀ ਆ ਸਕਦਾ। ਲੋਹੜੀ ਸ਼ਬਦ ਕਿਵੇਂ ਹੋਂਦ ਵਿੱਚ ਆਇਆ? ਇਹ ਪੁੱਤਰ ਆ ਸਕਦੇ, ਤੇ ਅੱਸੀ ਪਰਸੈਂਟ ਚਾਂਸ ਆ ਤੁਹਾਨੂੰ। ਕਈ ਵਾਰ ਇੱਦਾਂ ਆ ਜਾਂਦਾ, ਈਸ਼ਰਾ ਈਸ਼ਰਾ ਆਦਿ ਲਈ ਦਰਜਾ ਤੁਕ ਤੋਂ ਕੀ ਭਾਵ ਹੈ, ਇਹਨੂੰ ਵੀ ਰੀਡ ਕਰ ਲਿਓ। ਪਿੰਡਾਂ ਵਿੱਚ ਲੋਹੜੀ ਤਿਉਹਾਰ ਕਿਵੇਂ ਮਨਾਇਆ ਜਾਂਦਾ, ਇਹ ਵੀ ਕਈ ਵਾਰ ਆ ਜਾਂਦਾ, ਚਾਲੀ ਪਰਸੈਂਟ ਚਾਂਸ ਆ ਇਹਦੇ। ਇਹ ਜ਼ਿਆਦਾ ਆ ਸਕਦਾ, ਲੋਹੜੀ ਸ਼ਬਦ ਕਿਵੇਂ ਹੋਂਦ ਵਿੱਚ ਆਇਆ, ਕਿਵੇਂ ਹੋਂਦ ਵਿੱਚ ਆਇਆ, ਇਹਨੂੰ ਜ਼ਰੂਰ ਪੜ੍ਹ ਲਿਓ। ਅੱਗੇ ਪੁੱਤਰ ਪਾਠ ਨੰਬਰ ਅਠਾਰਾਂ, ਪਹਿਲਾ ਕੁਐਸਚਨ ਹੈ ਪੁੱਤਰ, ਧਿਆਨ ਚੰਦ ਕੌਣ ਸੀ, ਉਸਦੀ ਯਾਦ ਵੀ ਹਰ ਸਾਲ ਕਿਵੇਂ ਮਨਾਈ ਜਾਂਦੀ? ਘੱਟੋ ਘੱਟ ਅੱਸੀ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ। ਅੱਗੇ ਪੁੱਤਰ ਧਿਆਨ ਚੰਦ ਦਾ ਬੁੱਤ ਕਿੱਥੇ ਲੱਗਿਆ ਹੋਇਆ, ਕਿਵੇਂ? ਇਹ ਘੱਟੋ ਘੱਟ ਸੱਤਰ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ ਤੁਹਾਨੂੰ। ਧਿਆਨ ਚੰਦ ਨੂੰ ਹਾਕੀ ਖੇਡਣ ਦਾ ਸ਼ੌਂਕ ਕਿਵੇਂ ਪੈਦਾ ਹੋਇਆ? ਚਾਲੀ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ।
ਅੱਗੇ ਪੁੱਤਰ, ਹਾਕੀ ਦੇ ਜਾਦੂਗਰ ਧਿਆਨ ਨੂੰ ਕਿਹੜੇ ਕਿਹੜੇ ਸਨਮਾਨ ਪ੍ਰਾਪਤ ਹੋਏ? ਇਹ ਵੀ ਕਈ ਵਾਰ ਆ ਜਾਂਦਾ, ਚਾਲੀ ਕੁ ਪਰਸੈਂਟ ਚਾਂਸ ਆ, ਇਹ ਵੀ ਪੜ੍ਹ ਲਿਓ ਜ਼ਰੂਰ। ਅੱਗੇ ਪੁੱਤਰ, ਪਾਠ ਨੰਬਰ ਉੱਨੀ, ਇਸ ਵਿੱਚ ਤਾਂ ਦੋ ਕੁਐਸਚਨ ਹੀ, ਇਹਨਾਂ ਨੂੰ ਪੜ੍ਹ ਲਿਓ। ਇਸ ਵਿੱਚ ਦੋ ਕੁਐਸਚਨ ਹੀ ਆ ਪੁੱਤਰ, ਇਹਨਾਂ ਨੂੰ ਪੜ੍ਹ ਲਿਓ ਤੁਸੀਂ। ਅੱਗੇ ਪਾਠ ਨੰਬਰ ਵੀਹ, ਪਹਿਲਾ ਕੁਐਸਚਨ ਪੁੱਤਰ, ਝੜੀ ਕਿਹੜੇ ਮਹੀਨੇ ਲੱਗੀ ਸੀ ਅਤੇ ਆਮ ਜੀਵਨ ਨਾਲ ਸੰਬੰਧ? ਚਾਲੀ ਕੁ ਪਰਸੈਂਟ ਚਾਂਸ ਆ। ਆਹ ਮਣਾ ਕੀ ਹੈ, ਇਹਨੂੰ ਜ਼ਰੂਰ ਪੜ੍ਹ ਲਿਓ ਪੁੱਤਰ, ਇਹਦੇ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਹੈ। ਮਣਾ ਕੀ ਹੈ, ਠੀਕ ਹੈ ਪੁੱਤਰ। ਅੱਗੇ ਕਾਂ ਛੱਲੀ ਨੂੰ ਕਿਵੇਂ ਟੁੰਗ ਰਿਹਾ ਸੀ? ਚਾਲੀ ਕੁ ਪਰਸੈਂਟ ਚਾਂਸ ਹੈ, ਇਹ ਕੁਐਸਚਨ ਵੀ ਆ ਸਕਦਾ। ਛੱਲੀਆਂ ਦੇ ਰਾਖੇ, ਆਹ ਕੁਐਸਚਨ ਆ ਸਕਦਾ, ਛੱਲੀਆਂ ਦੇ ਰਾਖੇ ਕੌਣ ਸੀ, ਉਹ ਫਸਲ ਦੀ ਕਿਵੇਂ ਰਾਖੀ ਕਰਦੇ? ਅੱਸੀ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ, ਠੀਕ ਹੈ ਪੁੱਤਰ। ਇਹ ਕੁਐਸਚਨ ਇੰਨਾ ਨਹੀਂ ਆ ਸਕਦਾ, ਕਾਂ ਕਿਵੇਂ ਠੁੰਗ ਰਿਹਾ ਸੀ, ਬਾਕੀ ਇਹ ਕੁਐਸਚਨ ਆ ਸਕਦੇ, ਇਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ। ਅੱਗੇ ਪੁੱਤਰ, ਪਾਠ ਨੰਬਰ ਇੱਕੀ, ਇਹ ਕੁਐਸਚਨ ਆ ਸਕਦਾ, ਸਾਇੰਸ ਸਿਟੀ ਕਿੱਥੇ, ਇਸ ਦਾ ਕੁੱਲ ਖੇਤਰਫਲ ਕਿੰਨਾ? ਇਹ ਕੁਐਸਚਨ ਆ ਸਕਦਾ ਪੁੱਤਰ, ਇਹਨੂੰ ਧਿਆਨ ਨਾਲ ਪੜ੍ਹ ਲਿਓ, ਸੱਤਰ ਪਰਸੈਂਟ ਚਾਂਸ ਹੈ ਇਹ ਕੁਐਸਚਨ ਆਉਣ। ਅੱਗੇ ਸਪੇਸ ਸਾਈਟ ਕੀ ਹੁੰਦਾ ਪੁੱਤਰ? ਇਹ ਕੁਐਸਚਨ ਆ ਸਕਦਾ ਤੁਹਾਨੂੰ, ਠੀਕ ਹੈ। ਇੱਕ ਊਰਜਾ ਪਾਰਕ ਕੀ ਹੈ? ਇਹਦੇ ਘੱਟੋ ਘੱਟ ਅੱਸੀ ਪਰਸੈਂਟ ਚਾਂਸ ਆ, ਸੱਤਰ ਪਰਸੈਂਟ ਚਾਂਸ ਇਹ ਕੁਐਸਚਨ ਆਉਣ ਦੇ। ਅੱਗੇ ਸਪੋਰਟਸ ਗੈਲਰੀ ਅਤੇ ਰੇਲਵੇ ਗੈਲਰੀ ਵਿੱਚ ਕੀ ਅੰਤਰ? ਇਹ ਵੀ ਪੜ੍ਹ ਲਿਓ ਪੁੱਤਰ, ਚਾਲੀ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ, ਠੀਕ ਹੈ। ਅੱਗੇ ਪੁੱਤਰ, ਪਾਠ ਨੰਬਰ ਬਾਈ, ਪਹਿਲਾ ਕੁਐਸਚਨ ਪੁੱਤਰ, ਸ਼ਿਵ ਸਿੰਘ ਦਾ ਜਨਮ ਕਦੋਂ ਹੋਇਆ? ਇਹ ਘੱਟੋ ਘੱਟ ਤੁਹਾਨੂੰ ਸੱਤਰ ਪਰਸੈਂਟ ਚਾਂਸ ਹੈ ਇਹ ਕੁਐਸਚਨ ਆ ਜਾਂਦਾ। ਸ਼ਿਵ ਸਿੰਘ ਦਾ ਬਚਪਨ ਕਿਵੇਂ ਬੀਤਿਆ? ਇਹ ਵੀ ਆ ਸਕਦਾ ਪੁੱਤਰ, ਪੰਜਾਹ ਪਰਸੈਂਟ ਚਾਂਸ ਹੈ ਕੁਐਸਚਨ ਦੇ। ਅੱਗੇ ਪੁੱਤਰ, ਸ਼ਿਵ ਸਿੰਘ ਦੀਆਂ ਕਲਾ ਪ੍ਰਦਰਸ਼ਨੀਆਂ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਲੱਗੀਆਂ ਹੋਈਆਂ? ਇਹ ਕੁਐਸਚਨ ਵੀ ਆ ਸਕਦਾ, ਤੁਸੀਂ ਇਹ ਵੀ ਨੂੰ ਵੀ ਧਿਆਨ ਨਾਲ ਪੜ੍ਹ ਲੈਣਾ, ਠੀਕ ਹੈ ਪੁੱਤਰ। ਕਈ ਵਾਰ ਇਹ ਵੀ ਆ ਜਾਂਦਾ ਵੀ ਉਹਨੂੰ ਇੱਕ ਕਲਾਕਾਰ ਵਜੋਂ ਕਿਹੜੇ ਕਿਹੜੇ ਇਨਾਮ ਪ੍ਰਾਪਤ ਹੋਏ, ਪੰਜਾਹ ਕੁ ਪਰਸੈਂਟ ਚਾਂਸ ਹੈ ਕੁਐਸਚਨ ਆਉਣ ਦੇ, ਠੀਕ ਹੈ ਪੁੱਤਰ, ਇਹਨੂੰ ਧਿਆਨ ਨਾਲ ਪੜ੍ਹ ਲਿਓ। ਅੱਗੇ ਪੁੱਤਰ, ਪਾਠ ਨੰਬਰ ਤੇਈ, ਪਹਿਲਾ ਕੁਐਸਚਨ, ਕੁਲਹਾੜੀ ਕਿਵੇਂ ਚੱਲਦੀ ਹੈ, ਕਿਹੋ ਜਿਹੀ ਹੁੰਦੀ ਹੈ? ਇਹ ਵੀ ਆ ਜਾਂਦਾ ਪੁੱਤਰ ਕਈ ਵਾਰ, ਚਾਲੀ ਕੁ ਪਰਸੈਂਟ ਚਾਂਸ ਆ। ਚਾਚਾ ਬਲਦਾਂ ਨੂੰ ਕੀ ਕਰਦਾ ਸੀ? ਇਹ ਵੀ ਘੱਟੋ ਘੱਟ ਪੰਜਾਹ ਪਰਸੈਂਟ ਚਾਂਸ ਆ ਪੁੱਤਰ। ਆਹ ਕਈ ਵਾਰ ਕੁਐਸਚਨ ਆ ਜਾਂਦਾ ਵੈਸੇ ਸਿੰਪਲ ਜਿਹਾ, ਗੰਨੇ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਦੀਆਂ ਨੇ, ਚਾਲੀ ਪਰਸੈਂਟ ਚਾਂਸ ਹੈ, ਇਹਨੂੰ ਧਿਆਨ ਨਾਲ ਪੜ੍ਹ ਲਿਓ। ਅੱਗੇ ਪੁੱਤਰ, ਪਾਠ ਨੰਬਰ ਚੌਵੀ। ਅੱਗੇ ਪੁੱਤਰ, ਲੇਖਕ ਨੂੰ ਤੀਹ ਪੈਂਤੀ ਵਰ੍ਹੇ ਪਹਿਲਾਂ ਭੂਆ ਦੀਆਂ ਕਿਹੜੀਆਂ ਗੱਲਾਂ ਯਾਦ ਸਨ? ਠੀਕ ਹੈ, ਇਹ ਕੁਐਸਚਨ ਵੀ ਆ ਸਕਦਾ। ਲੇਖਕ ਭੂਆ ਦੇ ਪਿੰਡ ਕਿਉਂ ਗਿਆ ਸੀ? ਇਹ ਕੁਐਸਚਨ ਵੀ ਆ ਸਕਦਾ ਹੈਗਾ। ਭੂਆ ਨੇ ਆਪਣੇ ਭਤੀਜੇ ਲਈ ਮੋਹ ਕਿਵੇਂ ਪ੍ਰਗਟ ਕੀਤਾ? ਇਹ ਕੁਐਸਚਨ ਤੇ ਘੱਟੋ ਘੱਟ ਪੰਜਾਹ ਪਰਸੈਂਟ ਚਾਂਸ ਆ ਤੁਹਾਨੂੰ ਪੇਪਰ ਵਿੱਚ ਆਉਣ ਦੇ। ਅੱਗੇ ਪੁੱਤਰ, ਪਾਠ ਨੰਬਰ ਛੱਬੀ, ਲੇਖਕ ਨੇ ਰੱਬ ਦੀ ਪੌੜੀ ਕਿਸ ਨੂੰ ਕਿਹਾ, ਕਿੱਥੇ ਸਥਿਤ ਹੈ? ਇਹਦੇ ਘੱਟੋ ਘੱਟ ਨੱਬੇ ਪਰਸੈਂਟ ਚਾਂਸ ਆ ਪੇਪਰ ਵਿੱਚ ਆਉਣ ਦੇ, ਨੱਬੇ ਪਰਸੈਂਟ ਚਾਂਸ ਆ, ਠੀਕ ਹੈ, ਪੇਪਰ ਵਿੱਚ ਆ ਸਕਦਾ। ਅੱਗੇ ਪੁੱਤਰ, ਅੰਪਾਇਰ ਸਟੇਟ ਬਿਲਡਿੰਗ ਦੀ ਉੱਪਰੋਂ ਆਲੇ ਦੁਆਲੇ ਦਾ ਦ੍ਰਿਸ਼ ਕਿਹੋ ਜਿਹਾ ਦਿਖਾਈ ਦਿੰਦਾ ਸੀ? ਕੁਐਸਚਨ ਵੀ ਆ ਸਕਦਾ। ਅੰਪਾਇਰ ਸਟੇਟ ਬਿਲਡਿੰਗ ਕਦੋਂ ਬਣਨੀ ਸ਼ੁਰੂ ਹੋਈ, ਇਹ ਕਦੋਂ ਮੁਕੰਮਲ ਹੋਈ? ਇਹ ਘੱਟੋ ਘੱਟ ਚਾਲੀ ਪਰਸੈਂਟ ਚਾਂਸ, ਇਹ ਕੁਐਸਚਨ ਜ਼ਰੂਰ ਆਊਗਾ ਤੁਹਾਨੂੰ ਪੇਪਰ ਵਿੱਚ, ਚੰਗੀ ਤਰ੍ਹਾਂ ਰੀਡਿੰਗ ਲੈ ਲਿਓ। ਅੱਗੇ ਪੁੱਤਰ, ਪਾਠ ਨੰਬਰ ਛੱਬੀ, ਮੱਝ ਦਾ ਕੱਟਾ ਕਿਹੋ ਜਿਹਾ ਸੀ? ਇਹ ਕੁਐਸਚਨ ਆ ਸਕਦਾ ਤੁਹਾਨੂੰ ਪੇਪਰ ਵਿੱਚ।
ਅੱਗੇ ਪੁੱਤਰ, ਨੱਥ ਨਾਲ ਗੱਗੂ ਦਾ ਕੀ ਹਾਲ ਸੀ, ਇਹ ਵੀ ਆ ਸਕਦਾ ਗਾ। ਅਤੇ ਲੇਖਕ ਨੇ ਦਲੀਪੇ ਕੋਲੋਂ ਗੱਗੂ ਨੂੰ ਕਿਸ ਤਰ੍ਹਾਂ ਲਿਆ, ਇਹ ਘੱਟੋ ਘੱਟ ਪੰਜਾਹ ਕੁ ਪਰਸੈਂਟ ਚਾਂਸ ਹੈ, ਇਹ ਕਈ ਵਾਰ ਕੁਐਸਚਨ ਆ ਜਾਂਦਾ ਸਿੰਪਲ ਜਿਹਾ। ਠੀਕ ਹੈ ਪੁੱਤਰ। ਅੱਗੇ ਰੇਹੜੀ ਅੱਗੇ ਜਿਹੜੀ ਗੱਗੂ ਦੀ ਹਾਲਤ ਬਿਆਨ ਕਰੋ, ਇਹ ਵੀ ਕਈ ਵਾਰ ਕੁਐਸਚਨ ਆ ਜਾਂਦਾ, ਧਿਆਨ ਨਾਲ ਪੜ੍ਹ ਲਿਓ। ਅੱਗੇ ਪੁੱਤਰ, ਪਾਠ ਨੰਬਰ ਸਤਾਈ, ਜੋ ਕਿ ਅਖੀਰਲਾ ਪਾਠ ਹੈ। ਲਤਾ ਕਿੱਥੇ ਗਈ ਸੀ ਅਤੇ ਕਿਉਂ? ਘੱਟੋ ਘੱਟ ਇਹ ਨੱਬੇ ਪਰਸੈਂਟ ਚਾਂਸ ਆ ਤੁਹਾਨੂੰ ਪੇਪਰ ਵਿੱਚ ਆਉਣ ਦੇ। ਇੱਕ ਜਿਹੜੀ ਸੀ ਵਿੱਦਿਆ ਆਪਣੀ ਧੀ ਦੇ ਭਵਿੱਖ ਬਾਰੇ ਕੀ ਸੋਚਦੀ ਸੀ, ਇਹ ਵੀ ਚਾਲੀ ਪਰਸੈਂਟ ਚਾਂਸ ਆ। ਵਿੱਦਿਆ ਆਪਣੇ ਵੱਡੇ ਇੱਕ ਆਦਰਸ਼ ਅਧਿਆਪਕਾ ਕਿਉਂ ਮੰਨਦੀ ਸੀ, ਇਹ ਵੀ ਪੰਜਾਹ ਕੁ ਪਰਸੈਂਟ ਚਾਂਸ ਆ ਤੁਹਾਨੂੰ ਪੇਪਰ 'ਚ ਆਉਣ ਦੇ। ਠੀਕ ਹੈ ਪੁੱਤਰ, ਇਹਨੂੰ ਧਿਆਨ ਨਾਲ ਪੜ੍ਹ ਲਿਓ, ਇਹ ਕੁਐਸਚਨ ਤੁਹਾਨੂੰ ਪੇਪਰ ਵਿੱਚ ਆ ਸਕਦਾ, ਜ਼ਰੂਰ ਆਏਗਾ ਪੁੱਤਰ। ਨਹੀਂ ਤਾਂ ਤੁਹਾਨੂੰ ਆਪਾਂ ਆਨਸਰ ਵੀ ਨਾਲ ਹੀ ਸਮਝਾ ਦਿੰਦੇ, ਪਰ ਆਪਾਂ ਨੇ ਤਾਂ ਨਹੀਂ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਅਤੇ ਤੁਸੀਂ ਬੋਰ ਹੋ ਜਾਓਗੇ। ਠੀਕ ਹੈ ਪੁੱਤਰ, ਨਹੀਂ ਤੇ ਨਾਲ ਦੀ ਨਾਲ ਤੁਹਾਨੂੰ ਆਨਸਰ ਵੀ ਆਪਾਂ ਸਮਝਾ ਦਿੰਦੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਆਪਾਂ ਤੁਹਾਨੂੰ ਇੱਦਾਂ ਹੀ ਲੇਖ ਬਾਰੇ ਦੱਸਾਂਗੇ, ਜੋ ਮਹੱਤਵਪੂਰਨ ਲੇਖ ਨੇ, ਇੱਦਾਂ ਹੀ ਤੁਹਾਨੂੰ ਪੱਤਰ ਬਾਰੇ ਦੱਸਾਂਗੇ। ਠੀਕ ਹੈ ਪੁੱਤਰ, ਤੁਹਾਡੇ ਪੇਪਰ ਬਹੁਤ ਨੇੜੇ ਆ ਰਹੇ ਆ ਅਤੇ ਆਪਣੀ ਤਿਆਰੀ ਸ਼ੁਰੂ ਕਰ ਦਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇੱਕ ਪੁੱਤਰ, ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਜੋ ਤਾਂ ਜੋ ਪਤਾ ਚੱਲ ਜੇ ਵੀ ਬੱਚਿਆਂ ਨੂੰ ਸਮਝ ਆ ਰਿਹਾ ਹੈ। ਠੀਕ ਹੈ ਪੁੱਤਰ, ਧੰਨਵਾਦ।